ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਵਿਸ਼ਾਲ ਜਥਾ ਬਰਨਾਲਾ ਰੈਲੀ ਵੱਲ ਤੇ ਰਵਾਨਾ ਕੀਤਾ ਗਿਆ ਜਿਸ ਵਿੱਚ ਅਣਗਿਣਤ ਬੱੱਸਾਂ ਕੈਂਟਰ ਛੋਟੇ ਹਾਥੀ ਅਤੇ ਅਣਗਿਣਤ ਗੱਡੀਆਂ ਸ਼ਾਮਿਲ ਸਨ ਇਸ ਮੌਕੇ ਤੇ ਜਥੇਬੰਦੀ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸੱਭਰਾ ਸਮੇਤ ਨੇ ਪ੍ਰੈਸ ਬਿਆਨ ਜਾਰੀ ਕਰਦੇ ਹੋਏ ਕਿਹਾ ਹੈ ਕਿ ਅੱਜ ਉੱਤਰੀ ਪਾਰ ਦੀਆਂ 18 ਜਥੇਬੰਦੀਆਂ ਅਤੇ ਸ='%ਯੁਕਤ ਮੋਰਚਾ ਵੱਲੋਂ ਮਾਲਵੇ ਵਿਖੇ ਰੈਲੀ ਕੀਤੀ ਜਾ ਰਹੀ ਹੈ ਉਸ ਵਿੱਚ ਜਲੰਧਰ ਜ਼ਿਲ੍ਹੇ ਤੋਂ ਵਿਸ਼ਾਲ ਕਾਫਲਾ ਰੈਲੀ ਵਿੱਚ ਸ਼ਿਰਕਤ ਕਰੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਬਹੁਤ ਵੱਡਾ ਜਥਾ ਦੁਆਬੇ ਤੋਂ ਬਰਨਾਲੇ ਦੀ ਰੈਲੀ ਵਾਸਤੇ ਰਵਾਨਾ ਹੋ ਰਹੇ ਆ ਕੇਂਦਰ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਸਾਡੀ 13 ਮਹੀਨਿਆਂ ਦੀ ਤਪੱਸਿਆ ਸੀਗੀ 2021 ਦੇ ਵਿੱਚ ਤੁਸੀਂ ਇੱਕ ਬੋਲ ਤੇ ਮੋਦੀ ਜੀ ਉਹ ਭੰਗ ਕਰਤੀ ਸੀ ਵੀ ਤੁਹਾਡੇ ਸਾਰੇ ਮਸਲੇ ਹੱਲ ਅੱਜ ਜਿਉਂਦੇ ਤਿਉਂ ਪੰਜੇ ਕਾਨੂੰਨ ਕਟਾਰੀਵਾਂ ਨੂੰ ਪਾਗੂ ਚੋਬਰੇ ਸਾਨੂੰ ਕਿੰਨੇ ਖੇਤੀ ਦੇ ਕਾਨੂੰਨ ਇੱਕ ਪ੍ਰਦੂਸ਼ਣ ਦਾ ਕਾਨੂੰਨ ਇੱਕ ਬਿਜਲੀ ਐਕਟ 2022 ਇਹ ਛੁਰੀਆਂ ਮਾਰ ਰਿਹਾ ਲੋਕਾਂ ਦੇ سینਿਆਂ ਦੇ ਵਿੱਚ ਤੇ ਜਿਹੜਾ ਤੁਸੀਂ ਕਾਨੂੰਨ ਡਰਾਈਵਰ ਵੀਰਾਂ ਵਾਸਤੇ ਲੈ ਕੇ ਆਏ ਜੀ ਹਰੇਕ ਬੰਦਾ ਡਰਾਈਵਿੰਗ ਕਰਦਾ ਵਾ ਅਸਲ ਦੇ ਵਿੱਚ ਇਹ ਕਾਨੂੰਨ ਤੇ ਬਹੁਤ ਵਿਚਾਰ ਕਰਨ ਦੀ ਲੋੜ ਵਾ ਕਿਉਂਕਿ ਜਿਹੜੇ ਕਾਨੂੰਨ ਘਾੜੇ ਆ ਉਹ ਵੀ ਇਹਦੇ ਤਹਿਤ ਆਉਂਦੇ ਇਸ ਘੇਰੇ ਦੇ ਵਿੱਚ ਆਉਂਦੇ ਆ ਅਸੀਂ ਕਿਨੇ ਪਹਿਲਾਂ ਸਿਸਟਮ ਸਹੀ ਕਰੀਏ ਫੇਰ ਸਾਰਾ ਕੁਝ ਕਰੀਏ ਕਿਸੇ ਵੀ ਰੋਡ ਤੇ ਚੱਲਦੇ ਡਰਾਈਵਰ ਦਾ ਮਨ ਨਹੀਂ ਹੁੰਦਾ ਵੀ ਮੇਰੇ ਕਰਕੇ ਕਿਸਦਾ ਨੁਕਸਾਨ ਹੋ ਜਾਏ ਪਰ ਜਦੋਂ ਨੁਕਸਾਨ ਹੋ ਜਾਂਦਾ ਵਾ ਲੋਕ ਹੀ ਕੁੱਟ-ਕੁੱਟ ਕੇ ਮਾਰ ਦਿੰਦੇ ਆ ਜੇ ਅਸੀਂ ਕਾਨੂੰਨ ਦੀ ਅਵਸਥਾ ਇਹੋ ਜੀ ਕਰ ਦਈਏ ਕਿ ਹਰੇਕ ਐਕਸੀਡੈਂਟ ਵਾਲੇ ਨੂੰ ਸੰਭਾਲਣ ਦੀ ਗੱਲ ਕਰ ਦਈਏ 90% ਜਾਨਾਂ ਬਚਾਈਆਂ ਜਾ ਸਕਦੀਆਂ ਸੋ ਇਹਦੇ ਤੇ ਅਸੀਂ ਕਿੰਨੇ ਵੀ ਕਾਨੂੰਨ ਦੇ ਵਿੱਚ ਸੋਧ ਕਰੋ ਬਿਜਲੀ ਐਕਟ 212 ਜਿਹੜਾ ਸੀਗਾ ਉਹਨੂੰ 2022 ਦਾ ਨਾਮ ਦੇ ਕੇ ਤੁਸੀਂ ਲਾਗੂ ਕਰ ਰਹੇ ਜੇ ਇਹਨੂੰ ਪੂਰੀ ਤਰ੍ਹਾਂ ਰੱਦ ਕਰੋ ਔਰ 200 ਦਿਨ ਮਰੇਗਾ ਚਾਲੂ ਕਰੋ ਕਿਸਾਨਾਂ ਮਜ਼ਦੂਰਾਂ ਦਾ ਸਮਝਾ ਕਰਦਾ ਕਰਜ਼ਾ ਖਤਮ ਕਰੋ ਡਬਲਯੂਟੀਓ ਦੀਆਂ ਨੀਤੀਆਂ ਤੋਂ ਬਾਹਰ ਆਓ ਜਿਹਦੇ ਤਹਿਤ ਹਾਈਵੇ ਦਾ ਜਾਲ ਵਿਛਰਿਆ ਵਾ ਤੇ ਇਹਨਾਂ ਹਾਈਵੇ ਨੇ ਸਾਡੀਆਂ ਜ਼ਮੀਨਾਂ ਨੂੰ ਖਾਣਾ ਵਾ ਜਾਂਦੀਆਂ ਜ਼ਮੀਨਾਂ ਦੇ ਕਬਜ਼ੇ ਕਰਨੇ ਆ ਸੋ ਅੱਜ ਵਾਲੀ ਜਿਹੜੀ ਬਰਨਾਲੇ ਵਾਲੀ ਰੈਲੀ ਦੇ ਵਿੱਚ ਲੱਖਾਂ ਦੇ ਇਕੱਠ ਹੋਣਗੇ ਜਿਹੜੇ ਇਹ ਦੱਸਣਗੇ ਵੀ ਦੇਖਦੇ ਲੋਕ ਕੱਲ ਵੀ ਇੱਕ ਸੀ ਅੱਜ ਵੀ ਇੱਕ ਤੇ ਪਰਸੋਂ ਵੀ ਇੱਕ ਰਹਿਣਗੇ 13 ਫਰਵਰੀ ਨੂੰ ਪਿੰਡਾਂ ਆ ਪਿੰਡਾਂ ਤੋਂ ਸ਼ਹਿਰਾਂ ਤੋਂ ਕਸਬਿਆਂ ਤੋਂ ਪੂਰੇ ਪਹਾੜ ਦੇ ਵਿੱਚੋਂ ਟਰਾਲਿਆਂ ਟਰੈਕਟਰਾਂ ਦੇ ਵਿੱਚ ਲੋਕ ਸਵਾਰ ਹੋਣ ਕੇ ਹੋ ਕੇ ਮਾਵਾ ਪੈਣਾ ਨੌਜਵਾਨਾਂ ਕਿਸਾਨਾਂ ਬਿਦੁਰਾ ਸਵੇਤ ਆਉਣਗੇ ਉਹਦੇ ਵਾਸਤੇ ਕੇਂਦਰ ਸਰਕਾਰ ਆਪਣੀ ਤਿਆਰੀ ਕਰ ਲੈ ਲੋਕ ਆਪਣੇ ਮਨ ਬਣਾਈ ਬੈਠੇ ਆ ਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਕਾਰਪੋਰੇਟ ਜਗਤ ਕੋਲੇ ਜ਼ਮੀਨਾਂ ਨਹੀਂ ਜਾਣ ਦੇਣੀਆਂ ਅਸਲ ਦੇ ਵਿੱਚ ਅਨਾਜ ਸੈਕਟਰ ਦੇ ਉੱਤੇ ਕਬਜ਼ਾ ਕਰਨ ਦੀ ਤਿਆਰੀ ਆ ਸਾਡੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਰੋਲਣ ਦੀ ਤਿਆਰੀ ਆ ਸੋ ਕਿਸਾਨਾਂ ਮਜ਼ਦੂਰਾਂ ਦੀ ਆ ਆਮ ਕਰਮਚਾਰੀਆਂ ਵਾਂਗੂ ਪੈਨਸ਼ਨ ਦੀ ਸਕੀਮ 10000 ਲਾਗੂ ਇਹ ਸਾਰੀਆਂ ਮੰਗਾਂ ਦੇ ਮੰਗ ਪੱਤਰ ਤੁਹਾਡੇ ਕੋਲੇ ਗਏ ਆ ਇਹਤੇ ਪੁਨਰ ਵਿਚਾਰ ਕਰ ਲੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਫਲੇ ਹੋਰ ਵਧਣਗੇ ਸੋ ਸਾਰੇ ਵਰਗਾਂ ਨੂੰ ਅਪੀਲ ਵਾ ਜਿਹੜੀਆਂ ਜਥੇਬੰਦੀਆਂ ਬਾਹਰ ਰਹਿ ਰਹੀਆਂ ਉਹਨਾਂ ਨੂੰ ਅਪੀਲ ਵਾ ਕਾਂਗਰਸੀਆਂ ਨੂੰ ਅਕਾਲੀਆਂ ਨੂੰ ਭਾਜਪਾਈ ਵੀਰਾਂ ਨੂੰ ਆਮ ਆਦਮੀ ਦੇ ਵੀਰਾਂ ਨੂੰ ਵੀ ਆਓ ਪਹਿਲਾਂ ਦੇਸ਼ ਬਚਾਉਣ ਵਾਸਤੇ ਲੜੀਏ ਆਪਣੀ ਹੋਂਦ ਬਚਾਉਣ ਵਾਸਤੇ ਲੜੀਏ ਆਪਣੀ ਇੱਜ਼ਤ ਤੇ ਬੁਗਤ ਬਚਾਉਣ ਵਾਸਤੇ ਲੜੀਏ ਬਾਹ ਦੇ ਵਿੱਚ ਵੋਟਾਂ ਵਾਟਾਂ ਪਾ ਲਿਓ ਵੋਟਾਂ ਆਉਂਦੀਆਂ ਰਹਿਣੀਆਂ ਵੋਟਾਂ ਜਾਂਦੀਆਂ ਰਹਿਣੀਆਂ ਵੋਟਾਂ ਵਾਲੀਆਂ ਧਿਰਾਂ ਨੇ ਅਜ ਤੱਕ ਨਾ ਕੋਈ ਸਵਾਰਿਆ ਨਾ ਅੱਗੇ ਕੋਈ ਸੌਰਣ ਦੀ ਆਸਵਾ ਜੇ ਕਿਤੇ ਆਪਣਾ ਸਵਾਰ ਨਾ ਜੇ ਤੇ ਝੰਡੇ 'ਚ ਡੰਡਾ ਪਾ ਕੇ ਏਕਾ ਤੇ ਸੰਘਰਸ਼ ਹਥਿਆਰ ਵੀ ਇਹੋ ਜੇ ਹੱਲ ਵੀ ਇਹੋ ਜੇ ਸੋ ਚੜ੍ਹਦੀਆਂ ਚਲਾਣਾ ਆਓ ਅੱਜ ਬਰਨਾਲੇ ਦੀ ਦਾਣਾ ਮੰਡੀ ਦੇ ਵਿੱਚ ਲੱਖਾਂ ਦੇ ਇਕੱਠ ਕਰਕੇ ਸਿਸਟਮ ਨੂੰ ਦੱਸੀਏ ਵੀ ਅਸੀਂ ਜਾਗਦੇ ਆਂ ਕਦੀ ਵੀ ਪਬਲਿਕ ادارے ਇਹ ਕਾਰਪੋਰੇਟਰਾਂ ਕੋਲੇ ਨਹੀਂ ਜਾਣ ਜਾਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ